ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸ਼ਰਨ ਤੁਹਾਰੀਆ, ਪੇਖਉ ਸਦਾ ਹਜੂਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀਉ। ਨੈਣੋ ਪੇਖ ਠਾਕੁਰ ਕਾ ਰੰਗ, ਸਾਧ ਸੰਗ ਬਿਨਸੈ ਸਭ ਸੰਗ। ਚਰਨ ਚਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰ ਬਿੰਦ। ਕਰ ਹਰ ਕਰਮ ਸਰਬਣ ਹਰ ਕਥਾ, ਹਰ ਦਰਗਹਿ ਨਾਨਕ ਊਜਲ ਮਥਾ। ਕਰ ਹਰ ਕਰਮ ਸਰਬਣ ਹਰ ਕਥਾ, ਹਰ ਦਰਗਹਿ ਨਾਨਕ ਊਜਲ ਮਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਭਰ ਰਹੇ ਹੋ। ਆਪ ਜੀ ਅੰਮ੍ਰਿਤ ਵੇਲੇ ਦੇ ਨਿਤਨੇਮ ਉਪਰੰਤ ਪਵਿੱਤਰ ਆਸਾ ਜੀ ਕੀ ਵਾਰ ਕੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ। ਉਪਰੰਤ ਚੱਲ ਰਹੀ ਲੜੀਵਾਰ ਕਥਾ ਮੁਤਾਬਕ ਪਵਿੱਤਰ ਸ਼ਬਦ ਦਾ ਪਾਠ ਸਰਵਣ ਕੀਤਾ ਜੀ। ਅੱਜ ਦਾ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ 14ਵੀਂ ਅਸ਼ਟਪਦੀ ਦਾ ਦੂਸਰਾ ਪਦਾ ਹੈ, ਜਿਸ ਦਾ ਪਾਠ ਆਪਨੇ ਸਰਵਣ ਕੀਤਾ। ਆਓ ਇਸ ਪਦੇ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਬਖਸ਼ਿਸ਼ ਕਰਦੇ ਹਨ, ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਉਸਤਤ ਮਨ ਮਹਿ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਹੇ ਜੀਵ, ਆਪਣੇ ਅੰਤਸ਼ਕਰਨ ਭਾਵ ਮਨ ਨੂੰ ਸੰਬੋਧਨ ਕਰ। ਕੀ? ਕਿ ਓ ਮੇਰੇ ਮਨਾ, ਆ ਉਸ ਨਿਰੰਕਾਰ ਦਾ ਭਜਨ ਕਰੀਏ, ਉਸ ਨਿਰੰਕਾਰ ਦੀ ਸਿਫਤ ਸਲਾਹ ਕਰੀਏ। ਉਸਤਤ ਮਨ ਮਹਿ ਕਰ ਨਿਰੰਕਾਰ, ਔਰ ਦੂਸਰਾ ਕਰਮ, ਕਰ ਮਨ ਮੇਰੇ ਸਤ ਵਿਵਹਾਰ, ਤੇ ਚੰਗੇ ਕਰਮ ਕਰ। ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਇਹੋ ਹੀ ਤਿੰਨੇ ਬਚਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ। ਤੇ ਉਹੀ ਬਚਨ ਇੱਥੇ ਪੰਜਵੇਂ ਸਤਿਗੁਰੂ ਬਖਸ਼ਿਸ਼ ਕਰਦੇ ਹਨ ਕਿ ਆਪਣੇ ਅੰਤਸ਼ਕਰਨ, ਆਪਣੇ ਮਨ ਬੁੱਧੀ ਚਿੱਤ ਕਰਕੇ, ਸਰੀਰ ਕਰਕੇ ਤੁਸੀਂ ਉਸ ਪਰਮੇਸ਼ਰ ਦਾ ਸਿਮਰਨ ਕਰਿਆ ਕਰੋ ਔਰ ਸਤ ਵਿਵਹਾਰ, ਸੱਚ ਦਾ ਵਪਾਰ ਕਰੋ। ਸੱਚ ਦੇ ਵਪਾਰ ਦੇ ਦੋਨੇ ਅਰਥ ਹੈ, ਇੱਕ ਤਾਂ ਅਸੀਂ ਵਪਾਰੀ ਹਾਂ ਔਰ ਦੁਨੀਆ ਵਿੱਚ ਕੁਝ ਸੌਦਾ ਕਰਨ ਵਾਸਤੇ ਸਵਾਸਾਂ ਦੀ ਪੂੰਜੀ ਲੈ ਕੇ ਆਏ ਹਾਂ। ਇਸ ਕਰਕੇ ਇਹਨਾਂ ਸਵਾਸਾਂ ਦੇ ਨਾਲ ਸੱਚ ਦਾ ਵਪਾਰ, ਮਤਲਬ ਨਾਮ ਜਪਣਾ ਕਰੀਏ। ਵਣਜ ਕਰੋ ਵਣਜਾਰਿਓ, ਵਖਰ ਲੇਹੁ ਸੰਭਾਲ। ਤੈਸੀ ਵਸਤ ਵਿਸਾਹੀਐ ਜੈਸੀ ਨਿਵਹਿ ਨਾਲ। ਤੇ ਦੂਸਰਾ ਸੱਤ ਦਾ ਵਿਵਹਾਰ, ਮਤਲਬ ਚੰਗਾ ਵਪਾਰ, ਸਾਫ਼ ਸੁਥਰਾ ਕੰਮ, ਸਾਫ਼ ਸੁਥਰੀ ਕਿਰਤ ਕਰੋ। ਜਿਵੇਂ ਭਗਤ ਨਾਮਦੇਵ ਜੀ ਤਲੋਚਨ ਨੂੰ ਕਹਿੰਦੇ ਹਨ। ਇੱਕ ਦਿਨ ਤਲੋਚਨ ਜੀ ਭਗਤ ਨਾਮਦੇਵ ਦੇ ਘਰ ਵੱਲ ਆਉਂਦੇ ਐ ਔਰ ਕੀ ਵੇਖਦੇ ਐ, ਭਗਤ ਜੀ ਆਪਣੇ ਸੰਸਾਰ ਦੇ ਜੋ ਕਿਰਤ ਹੈ ਉਹਦੇ ਵਿੱਚ ਲੱਗੇ ਹੋਏ ਆ, ਕੱਪੜੇ ਰੰਗਣੇ, ਸਿਉਣੇ, ਕੱਟਣੇ, ਜੋੜਨੇ। ਔਰ ਤਲੋਚਨ ਨੇ ਤਰਕ ਕੀਤਾ, ਨਾਮਿਆ ਤੂੰ ਵੀ ਕੰਮਾਂ ਦੇ ਵਿੱਚ ਫਸਿਆ ਪਿਆ, ਮੈਂ ਤਾਂ ਸੁਣਿਆ ਸੀ ਬੜੀ ਭਗਤੀ ਕਰਦਾ ਹੈ, ਬੜੀ ਤੇਰੀ ਮਹਿਮਾ ਹੋ ਰਹੀ ਹੈ। ਨਾਮਾ ਮਾਇਆ ਮੋਹਿਆ ਕਹੈ ਤਲੋਚਨ ਮੀਤ, ਤੂੰ ਤਾਂ ਮਾਇਆ ਦੇ ਵਿੱਚ ਫਸਿਆ ਹੋਇਆ ਹੈ। ਤੇ ਅੱਗੋਂ ਭਗਤ ਜੀ ਕਹਿੰਦੇ, ਨਾਮਾ ਕਹੈ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਇਸ ਕਰਕੇ ਸਾਡਾ ਚਿੱਤ ਪਰਮੇਸ਼ਰ ਨਾਲ ਲੱਗਿਆ ਰਹੇ ਔਰ ਹੱਥਾਂ ਪੈਰਾਂ ਨਾਲ ਸੱਚ ਦਾ ਵਪਾਰ ਕਰੀਏ। ਨਿਰਮਲ ਰਸਨਾ ਅੰਮ੍ਰਿਤ ਪੀਓ, ਆਪਣੀ ਰਸਨਾ ਦੇ ਨਾਲ ਪਵਿੱਤਰ ਨਾਮ ਦਾ ਜਾਪ ਕਰਕੇ ਮਾਨੋ ਅੰਮ੍ਰਿਤ ਪੀਣਾ ਹੈ। ਝੂਠ ਬੋਲਣਾ, ਨਿੰਦਿਆ ਕਰਨੀ ਆਦਿ ਇਹ ਸਾਰੀਆਂ ਮੈਲਾਂ ਰਸਨਾ ਤੋਂ ਲਾਹ ਕਰਕੇ ਨਾਮ ਜਪਿਆ ਕਰ, ਸ਼ੁੱਧ ਹੋ ਕੇ ਅੰਮ੍ਰਿਤ ਪੀ। ਔਰ ਪਰ ਨਿੰਦਾ ਪਰਮਲ ਮੁਖ ਸੋਧੀ ਅਗਨ ਕਰੋਧ ਚੰਡਾਲ, ਪਰਾਈ ਨਿੰਦਿਆ ਕਰਨੀ, ਪਿੱਛੇ ਆਪਾਂ ਅਸ਼ਟਪਦੀ ਚੋਂ ਪੜ੍ਹਿਆ ਸੀ ਸੰਤਾਂ ਦੀ ਨਿੰਦਾ ਬਾਰੇ। ਉਹ ਮਾਨੋ ਮਨੁੱਖ ਜ਼ਹਿਰ ਪੀਂਦਾ ਹੈ। ਸਾਧ ਕਾ ਨਿੰਦਕ ਅੱਧ ਬੀਚ ਤੇ ਟੂਟੈ। ਇਸ ਕਰਕੇ ਪਰਮੇਸ਼ਰ ਦੇ ਪਿਆਰਿਆਂ ਦੀ ਨਿੰਦਿਆ ਕਰਨ ਦੀ ਬਜਾਏ ਤੂੰ ਇਹ ਜਿਹੜੀਆਂ ਮੈਲਾਂ ਰਸਨਾ ਤੇ ਚੜ੍ਹਾਈਆਂ ਹੋਈਆਂ, ਇਹਨਾਂ ਨੂੰ ਨਾਮ ਜਪ ਕੇ ਲਾਹੁਣਾ ਕਰ। ਨਿਰਮਲ ਰਸਨਾ ਅੰਮ੍ਰਿਤ ਪੀਓ, ਮਾਨੋ ਅੰਮ੍ਰਿਤ ਪੀ ਕੇ ਸ਼ੁੱਧ ਕਰ ਆਪਣੀ ਸੁਰਤ ਨੂੰ, ਆਪਣੀ ਜੀਭਾ ਨੂੰ। ਸਦਾ ਸੁਹੇਲਾ ਕਰ ਲੈ ਜੀਉ, ਇਸ ਤਰ੍ਹਾਂ ਤੂੰ ਸੁਖੀ ਹੋਵੇਂਗਾ, ਸੁਖਾਲਾ ਰਵੇਂਗਾ ਔਰ ਨਾਮ ਜਪ ਕੇ ਸਦਾ ਲਈ ਜੰਮਣ ਮਰਨ ਚੋਂ ਰਹਿਤ ਹੋ ਕੇ ਉਸ ਪਰਮੇਸ਼ਰ ਵਿੱਚ ਮਿਲ ਸਕਦਾ ਹੈ। ਨੈਣੋ ਪੇਖ ਠਾਕੁਰ ਕਾ ਰੰਗ, ਇਹਨਾਂ ਨੇਤਰਾਂ ਦੇ ਨਾਲ ਉਹ ਸੁਆਮੀ ਵਾਹਿਗੁਰੂ ਦੇ ਕੌਤਕਾਂ ਨੂੰ ਵੇਖਿਆ ਕਰ, ਭਾਵ ਕੁਦਰਤ ਨੂੰ ਦੇਖ ਕੇ ਪਰਮੇਸ਼ਰ ਨੂੰ ਯਾਦ ਕਰਿਆ ਕਰ।
ਕੁਦਰਤ ਕਰਕੇ ਵਸਿਆ ਸੋਏ, ਵਖਤ ਵਿਚਾਰੇ ਸੋ ਬੰਦਾ ਹੋਏ। ਉਹ ਪਰਮੇਸ਼ਰ ਕੁਦਰਤ ਵਿੱਚ ਵਸਿਆ ਹੋਇਆ ਹੈ। ਔਰ ਕੁਦਰਤ ਨੂੰ ਵੇਖ ਕੇ ਤਰ੍ਹਾਂ ਤਰ੍ਹਾਂ ਦੇ ਰੰਗ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਜਿਸ ਪਰਮੇਸ਼ਰ ਨੇ ਇਹ ਕਈ ਤਰ੍ਹਾਂ ਦੀ ਕੁਦਰਤ ਸਾਜੀ ਹੈ, ਇਹਦੇ ਵਿੱਚ ਹੀ ਆਪ ਵਸਿਆ। ਇਹਨਾਂ ਨੇਤਰਾਂ ਨਾਲ ਕੁਦਰਤ ਸ੍ਰਿਸ਼ਟੀ ਨੂੰ ਵੇਖ ਕੇ ਉਸ ਦੀ ਸਿਫਤ ਕਰਿਆ ਕਰ। ਨੈਣੋ ਪੇਖ ਠਾਕੁਰ, ਠਾਕੁਰ ਕਹਿੰਦੇ ਆ ਮਾਲਕ ਨੂੰ ਜਿਹਨੇ ਸਾਨੂੰ ਸਾਜਿਆ। ਨੈਣੋ ਪੇਖ ਠਾਕੁਰ ਕਾ ਰੰਗ, ਸਾਧ ਸੰਗ ਬਿਨਸੈ ਸਭ ਸੰਗ, ਔਰ ਸਤਸੰਗ ਕਰਿਆ ਕਰ। ਜੇ ਤੂੰ ਸਤਸੰਗ ਕਰੇ ਤੇ ਜਿਹੜੇ ਪੰਜਾਂ ਵਿਕਾਰਾਂ ਦੀ ਸੰਗਤ ਹੈ, ਕਾਮੀਆਂ, ਕ੍ਰੋਧੀਆਂ, ਵਿਸ਼ੇ ਵਿਕਾਰੀਆਂ ਦੀ, ਇਹ ਸੰਗਤ ਇੱਥੋਂ ਟੁੱਟ ਜਾਵੇਗੀ, ਭਾਵ ਤੂੰ ਇਹਨਾਂ ਤੋਂ ਬਚ ਜਾਵੇਂਗਾ। ਮਾੜੀ ਸੰਗਤ ਨੂੰ ਛੱਡ ਕੇ ਚੰਗੀ ਸੰਗਤ ਕਰਿਆ ਕਰ, ਕਾਮੀਆਂ ਕ੍ਰੋਧੀਆਂ ਤੋਂ ਬਚ ਕੇ। ਚਰਨ ਚਲੋ ਮਾਰਗ ਗੋਬਿੰਦ, ਔਰ ਜੀਵਨ ਦੇ ਵਿੱਚ ਇਹਨਾਂ ਪੈਰਾਂ ਕਰਕੇ ਗੁਰੂਆਂ ਦੇ, ਪਰਮੇਸ਼ਰ ਦੇ ਦਰਸਾਏ ਮਾਰਗ ਤੇ ਚੱਲਣਾ ਕਰ। ਭਾਵ ਜੋ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਨੇ, ਗੁਰੂਆਂ ਨੇ, ਮਹਾਂਪੁਰਸ਼ਾਂ ਨੇ, ਬ੍ਰਹਮ ਗਿਆਨੀਆਂ ਨੇ, ਰਾਮ ਕ੍ਰਿਸ਼ਨ ਆਦਿ ਅਵਤਾਰਾਂ ਨੇ ਜੋ ਸਾਨੂੰ ਮਾਰਗ ਦੱਸਿਆ, ਜਿਵੇਂ ਗੀਤਾ ਦੇ ਵਿੱਚ ਕ੍ਰਿਸ਼ਨ ਜੀ ਨੇ ਅਰਜਨ ਨੂੰ ਗਿਆਨ ਦਿੱਤਾ ਸੀ, ਤਾਂ ਇਹਨਾਂ ਅਵਤਾਰਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰ। ਚਰਨ ਚੱਲੋ ਮਾਰਗ ਗੋਬਿੰਦ, ਇਹਨਾਂ ਪੈਰਾਂ ਦੇ ਨਾਲ, ਸੁਰਤ ਦੇ ਨਾਲ ਇਹਨਾਂ ਚੰਗੇ ਮਾਰਗ ਤੇ ਚੱਲਣਾ ਕਰ, ਭਾਵ ਸਤਸੰਗਤ ਕਰ। ਮਿਟੈ ਪਾਪ ਜਪੀਐ ਹਰ ਬਿੰਦ, ਜਿਸ ਦੇ ਨਾਲ ਤੇਰੇ ਜਨਮਾਂ ਜਨਮਾਂਤਰਾਂ ਦੇ ਕੀਤੇ ਮਾੜੇ ਕਰਮ ਪਾਪ ਖਤਮ ਹੋ ਜਾਣਗੇ। ਜਪੀਐ ਹਰ ਬਿੰਦ, ਬਿੰਦ ਦਾ ਮਤਲਬ ਛਿਨ ਛਿਨ, ਮਿੰਟ ਮਿੰਟ, ਸਕਿੰਟ ਸਕਿੰਟ। ਭਾਵ ਇਦੋਂ ਵੀ ਛੋਟਾ ਕਰੀਏ ਤੇ ਜਿਨ੍ਹਾਂ ਸਾਸ ਗਿਰਾਸ ਨ ਵਿਸਰੈ, ਸਵਾਸ ਲੈਂਦਿਆਂ ਸਵਾਸ ਛੱਡਦਿਆਂ, ਜਿਨ੍ਹਾਂ ਸਾਸ ਗਿਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਧੰਨ ਹਨ ਉਹ ਰੱਬ ਦੇ ਪਿਆਰੇ ਜਿਨ੍ਹਾਂ ਨੂੰ ਸਵਾਸ ਸਵਾਸ ਪਰਮੇਸ਼ਰ ਯਾਦ ਆਉਂਦਾ ਹੈ, ਜਿਹੜੇ ਹਰ ਸਵਾਸ ਸਵਾਸ ਨਾਲ ਰਮੇ ਹੋਏ ਰਾਮ ਨੂੰ, ਪਰਮੇਸ਼ਰ ਨੂੰ ਯਾਦ ਕਰਦੇ ਹਨ। ਆਓ ਉਸ ਦੇ ਨਾਲ ਜੁੜਨਾ ਕਰੀਏ। ਜਪੀਐ ਹਰ ਬਿੰਦ, ਤੇ ਬਿੰਦ ਦਾ ਦੂਸਰਾ ਅਰਥ ਹੈ ਜਾਣਨੇ ਯੋਗ ਹਰੀ, ਤੇ ਬਿੰਦ ਦਾ ਤੀਸਰਾ ਅਰਥ ਹੈ ਸ੍ਰਿਸ਼ਟੀ ਨੂੰ ਬਣਾਉਣ ਵਾਲਾ। ਜਿਵੇਂ ਗੋਬਿੰਦ ਸ਼ਬਦ ਹੈ ਇੱਕ, ਪਰਮੇਸ਼ਰ ਦਾ ਨਾਮ। ਇਸ ਗੋਬਿੰਦ ਦਾ ਅਰਥ ਹੈ ਗੋ ਪਲੱਸ ਬਿੰਦ। ਗੋ ਸ੍ਰਿਸ਼ਟੀ ਨੂੰ ਕਹਿੰਦੇ ਹਨ ਤੇ ਬਿੰਦ ਜਿਸ ਪਾਣੀ ਦੀ ਬੂੰਦ ਤੋਂ ਇਹ ਸ੍ਰਿਸ਼ਟੀ ਬਣਾਈ ਹੈ। ਸਾਚੇ ਤੇ ਪਵਨ ਭਇਆ, ਪਵਨੈ ਤੇ ਜਲ ਹੋਏ, ਜਲ ਤੇ ਤ੍ਰੈ ਭਵਨ ਸਾਜਿਆ, ਘਟ ਘਟ ਜੋਤ ਸਮੋਏ। ਬਿੰਦ ਮਤਲਬ ਸ੍ਰਿਸ਼ਟੀ ਨੂੰ ਸਾਜਣ ਵਾਲੇ ਪਰਮੇਸ਼ਰ ਨੂੰ ਵੀ ਯਾਦ ਕਰਿਆ ਕਰ। ਮਿਟੈ ਪਾਪ, ਤੇਰੇ ਸਾਰੇ ਜਨਮਾਂ ਜਨਮਾਂਤਰਾਂ ਦੇ ਕਰਮ ਪਾਪ ਖਤਮ ਹੋ ਜਾਣਗੇ। ਜਪੀਐ ਹਰ ਬਿੰਦ, ਹਰ ਸਮੇਂ ਉਹਨੂੰ ਯਾਦ ਕਰਿਆ ਕਰ। ਕਰ ਹਰ ਕਰਮ ਸਰਬਨ ਹਰ ਕਥਾ। ਹੱਥਾਂ ਦੇ ਨਾਲ ਚੰਗੇ ਕਰਮ ਕਰਨੇ, ਕੰਨਾਂ ਦੇ ਨਾਲ ਉਸ ਹਰੀ ਦੀ ਕਥਾ ਸੁਣਨੀ ਜਾਂ ਕਹਿਣੀ। ਕਿਉਂਕਿ ਦੇਖੋ, ਪਹਿਲਾਂ ਰਸਨਾ ਦੇ ਨਾਲ ਕਿਹਾ ਕਰਿਆ ਕਰੋ, ਜੇ ਕਰਦਾ ਨਹੀਂ ਤੇ ਸੁਣਿਆ ਕਰ। ਇਹ ਸ਼ਰਵਣੋ ਮੇਰਿਓ, ਸਾਚੈ ਸੁਣਨੈ ਨੂੰ ਪਠਾਏ, ਸਾਚੈ ਸੁਣਨੈ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ, ਸੱਚ ਅਲਖ ਵਿਡਾਣੀ, ਤਾ ਕੀ ਗਤ ਕਹੀ ਨ ਜਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚੈ ਸੁਣਨੈ ਨੂੰ ਪਠਾਏ। ਇਹਨਾਂ ਕੰਨਾਂ ਦੇ ਨਾਲ ਉਸ ਹਰੀ ਦੀ ਕਥਾ ਕੀਰਤਨ ਸੁਣਿਆ ਕਰ। ਹਰ ਦਰਗਹਿ ਨਾਨਕ ਉਜਲ ਮੱਥਾ, ਇਸ ਤਰ੍ਹਾਂ ਤੇਰਾ ਦਰਗਾਹ ਦੇ ਵਿੱਚ ਮੱਥਾ ਉਜਲਾ ਹੋਵੇਗਾ, ਭਾਵ ਤੂੰ ਨਿਰਮਲ ਹੋ ਕੇ ਪਰਮੇਸ਼ਰ ਵਿੱਚ ਮਿਲ ਜਾਵੇਗਾ। ਨਹੀਂ ਤਾਂ ਫਿਰ 84 ਲੱਖ ਜੂਨਾਂ ਦੇ ਵਿੱਚ ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਦੇਹ ਸੰਜਰੀਆ। ਬੜੇ ਲੰਮੇ ਸਮੇਂ ਤੋਂ ਬਾਅਦ ਤੈਨੂੰ ਮਨੁੱਖਾ ਦੇਹੀ ਸਾਜ ਕੇ ਦਿੱਤੀ ਗਈ ਹੈ। ਕੇਵਲ ਧੰਦਿਆਂ ਵਿੱਚ ਖਚਤ ਨਾ ਰਹਿ, ਕੁਝ ਸਮਾਂ ਬੈਠ ਕੇ ਪਰਮੇਸ਼ਰ ਦਾ ਜਾਪ ਵੀ ਕਰਿਆ ਕਰ। ਕਰ ਹਰ ਕਰਮ, ਹੱਥਾਂ ਦੇ ਨਾਲ ਹਰੀ ਦੇ ਦਰਸਾਏ ਮਾਰਗ ਤੇ ਚੱਲਦਾ ਹੋਇਆ ਚੰਗੇ ਕਰਮ ਕਰ, ਪੈਰਾਂ ਦੇ ਨਾਲ ਸਤਸੰਗ ਵੱਲ ਚੱਲ, ਰਸਨਾ ਨਾਲ ਉਸ ਦੀ ਸਿਫਤ ਕਰ ਅਤੇ ਕੰਨਾਂ ਦੇ ਨਾਲ ਉਸ ਦੀ ਸਿਫਤ ਸਲਾਹ ਸੁਣਿਆ ਕਰ। ਤਾਂ ਪਾਤਸ਼ਾਹ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਹਰ ਦਰਗਹਿ ਨਾਨਕ ਉਜਲ ਮੱਥਾ, ਤੇਰਾ ਮੱਥਾ ਨਿਰਮਲ ਹੋ ਜਾਵੇਗਾ, ਭਾਵ ਤੇਰੀ ਸੁਰਤ ਪਵਿੱਤਰ ਹੋ ਜਾਵੇਗੀ। ਜਦੋਂ ਕੱਲ੍ਹ ਨੂੰ ਸੰਸਾਰ ਨੂੰ ਛੱਡ ਕੇ ਜਾਵੇਂਗਾ ਤਾਂ ਤੇਰਾ ਪਰਮੇਸ਼ਰ ਦੇ ਵਿੱਚ ਮਿਲਾਪ ਹੋ ਜਾਵੇਗਾ, ਕਿਉਂਕਿ ਉਹਦੇ ਵਿੱਚ ਉਹੀ ਮਿਲਣਗੇ ਜਿਹੜੇ ਉਹਦੇ ਵਰਗੇ ਹੋ ਜਾਣਗੇ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨ ਜਾਣੋ ਮਾਨਸ ਦੇਹਾ। ਇੱਕ ਦੁੱਧ ਵੀ ਪਾਉਣਾ ਹੋਵੇ ਤੇ ਭਾਂਡਾ ਸਾਫ਼ ਕਰਦੇ ਆ, ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੂਧੈ ਕੋ ਜਾਵੋ, ਦੂਧ ਕਰਮ ਫੁਨ ਸੁਰਤ ਸਮਾਇਨ ਹੋਏ ਨਿਰਾਸ ਜਮਾਵੋ। ਤੇ ਫਿਰ ਅਸੀਂ ਪਰਮੇਸ਼ਰ ਵਿੱਚ ਮਿਲਣਾ ਹੈ ਤੇ ਫਿਰ ਆਪਣੇ ਆਪ ਨੂੰ ਸਾਫ਼ ਕਰਨਾ ਪਵੇਗਾ। ਇਹਨੂੰ ਸਾਫ਼ ਕਰਨ ਦਾ ਢੰਗ ਧੰਨ ਗੁਰੂ ਪਾਤਸ਼ਾਹ ਜੀ ਬਾਣੀ 'ਚ ਦੱਸਦੇ ਐ, ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਇਸੀ। ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਗੁਰੂ ਦੇ ਕੋਲ ਜਾ ਕੇ ਪੁੱਛ। ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਏਤ ਦੁਆਰੈ ਧੋਏ ਹੱਛਾ ਹੋਇਸੀ, ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਉਹ ਤਾਂ ਹੁਣ ਪਰਮੇਸ਼ਰ ਜਾਂ ਗੁਰੂ ਦੱਸੇਗਾ ਨਾ ਬਈ ਤੂੰ ਸਾਫ਼ ਹੋ ਗਿਆ ਕਿ ਫਰਕ ਹੈ ਹਜੇ। ਜਿਵੇਂ ਭਾਈ ਮੰਝ ਦੀ ਪ੍ਰੀਖਿਆ ਲਈ ਸੀ, ਜਦੋਂ ਐਨ ਸਾਫ਼ ਹੋ ਗਿਆ, ਆਖਰੀ ਪ੍ਰੀਖਿਆ, ਲੱਕੜਾਂ ਦੀ ਪੰਡ ਲਈ ਆਉਂਦਾ, ਖੂਹ ਵਿੱਚ ਡਿੱਗ ਪਿਆ। ਧੰਨ ਗੁਰੂ ਅਰਜਨ ਦੇਵ ਜੀ ਦੀਵਾਨ ਵਿੱਚੋਂ ਉੱਠ ਕੇ ਭੱਜ ਕੇ ਗਏ ਤੇ ਮਗਰ ਸਿੱਖ ਸੰਗਤਾਂ ਗਈਆਂ। ਔਰ ਗੁਰੂ ਪਿਆਰੋ ਪਾਤਸ਼ਾਹ ਜਾ ਕੇ ਖੂਹ ਕੋਲ ਪੁੱਛਦੇ ਆ, ਕੌਣ ਹੈ? ਕਹਿਣ ਲੱਗੇ ਜੀ ਮੰਝ। ਅੱਛਾ, ਆ ਰੱਸਾ ਫੜ ਕੇ ਬਾਹਰ ਆ ਜਾ ਭਾਈ। ਕਹਿੰਦੇ ਜੀ ਪਹਿਲਾਂ ਲੱਕੜਾਂ ਕੱਢ ਲਓ ਸੁੱਕੀਆਂ ਹਜੇ, ਕਿਉਂਕਿ ਡਿੱਗਦਾ ਹੀ ਗਾਰ ਵਿੱਚ ਖੁੱਭ ਗਿਆ ਥੱਲੇ, ਸਿੱਧਾ ਖੜਾ ਰਿਹਾ। ਪਹਿਲਾਂ ਲੱਕੜਾਂ ਕੱਢੀਆਂ, ਫਿਰ ਭਾਈ ਮੰਝ ਨੂੰ ਬਾਹਰ ਕੱਢਿਆ ਤੇ ਜਦ ਭਾਈ ਮੰਝ ਬਾਹਰ ਨਿਕਲੇ ਤਾਂ ਪਾਤਸ਼ਾਹ ਜੀ ਨੇ ਬਚਨ ਉਚਾਰਿਆ, ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਇਹ ਮੰਝ ਤਾਂ ਮੇਰਾ ਭਾਈ ਸਮੁੰਦਰੀ ਬੇੜਾ ਬਣ ਗਿਆ ਹੈ, ਆਪ ਤਰੇਗਾ ਤੇ ਹੋਰਾਂ ਨੂੰ ਵੀ ਤਾਰੇਗਾ। ਇਹ ਸੀ ਦੂਸਰੇ ਪਦੇ ਦੀ ਵਿਚਾਰ। ਅੱਗੇ ਤੀਸਰਾ ਪਦਾ ਚੱਲਦਾ ਹੈ, ਇਹਦੀ ਵਿਚਾਰ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।